ਸਮਾਜ ਦੇ ਵਿੱਚ ਇਨਸਾਨੀਅਤ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਮਾਮਲਾ rajpura ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਸਾਰਾ ਮਾਮਲਾ ਇੱਕ ਮਹਿੰਗੇ ਆਈਫੋਨ ਕਾਰਨ ਹੋਇਆ ਲੱਗਦਾ ਹੈ, ਕਿਉਂਕਿ ਪੁਲਿਸ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਉਸ ਮੁਤਾਬਕ ਇਹੀ ਜਾਣਕਾਰੀ ਸਾਹਮਣੇ ਆਈ ਹੈ, ਜਿਸ ਤੇ ਜੀਆਰਪੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ। ਅੱਗੇ ਕੀ ਕਿਹਾ, ਆਓ ਸੁਣਦੇ ਹਾਂ।
ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ।
ਕਿਹਨਾਂ ਦਾ ਮਰਡਰ ਹੋਇਆ? ਕੌਣ ਹੈ ਤੁਹਾਡੇ?
ਮੇਰਾ ਬੇਟਾ ਜੀ ਛੋਟਾ।
ਕੀ ਨਾਮ ਸੀ, ਕਿੰਨੀ ਉਮਰ ਸੀ, ਕੀ
ਨਵਜੋਤ ਨੂੰ, ਨਵਜੋਤ ਦਾ ਨਾਂ ਹੈ, ਸਤਾਰਾਂ ਸਾਲ ਦੀ ਉਮਰ ਹੈ ਜੀ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਿਵੇਂ ਹੋਇਆ?
ਸਾਨੂੰ ਤਾਂ ਘਰੇ ਕਹਿ ਕੇ ਗਏ ਸੀ ਘੁੰਮਣ ਚੱਲਿਆ ਮੈਂ ਬੱਚੇ ਆਪਣੇ ਦੋਸਤਾਂ ਨਾਲ, ਫਰੈਂਡਾਂ ਨਾਲ ਕਹਿ ਕੇ ਚਲਾ ਗਿਆ ਅਤੇ ਦੋ ਤਿੰਨ ਦਿਨ ਸਾਨੂੰ ਘਰ ਆਏ ਨਹੀਂ। ਸਾਨੂੰ ਪਤਾ ਕਰਿਆ, ਨਹੀਂ ਪਤਾ ਲੱਗਿਆ। ਮੇਰੇ ਛ- ਬੜੇ ਬੇਟੇ ਨੂੰ ਕਿਸੇ ਯਾਰ ਦੋਸਤ ਨੇ ਦੱਸਿਆ, ਤੇਰਾ ਭਰਾ ਕਿੱਥੇ ਹੈ? ਕਹਿੰਦਾ ਘੁੰਮਣ ਗਿਆ ਹੋਇਆ। ਕਹਿੰਦਾ ਘੁੰਮਣ ਨਹੀਂ, ਉਹਦੇ ਨਾਲ ਹਾਦਸਾ ਹੋ ਗਿਆ। ਅਤੇ ਅਸੀਂ ਚੱਲ ਭੱਜ ਦੌੜ ਕਰੀ ਕਾਫੀ। ਸਾਨੂੰ ਰੇਲਵੇ ਸਟੇਸ਼ਨ ਤੋਂ ਪਤਾ ਲੱਗਿਆ ਕਿ ਤੁਹਾਡਾ ਮੁੰਡਾ ਲਾਈਨਾਂ 'ਤੇ ਪਾਇਆ ਗਿਆ।
ਕਿੱਥੇ ਗਏ ਸੀ ਘੁੰਮਣ, ਗਿਆ ਕਿੱਥੇ ਸੀ?
ਕਹਿ ਕੇ ਗਿਆ ਸੀ ਮੈਂ ਅੰਮ੍ਰਿਤਸਰ ਘੁੰਮਣ ਚੱਲਿਆ ਆਪਣੇ ਯਾਰ ਦੋਸਤਾਂ ਨਾਲ।
ਤੇ ਕਿਹੜੇ ਯਾਰ ਦੋਸਤ ਸੀ ਉਹਦੇ ਨਾਲ, ਆਪਣੇ ਨਾਲ ਹੀ ਪੜ੍ਹਦੇ ਸੀ ਜਾਂ ਕਿਵੇਂ?
ਉਹਦੇ ਨਾਲ ਯਾਰ ਦੋਸਤ ਜਨਮਦਿਨ ਮਨਾਇਆ, ਚੌਵੀ ਤਰੀਕ ਨੂੰ ਜਨਮਦਿਨ ਸੀ ਉਹਦਾ, ਇਕੱਠੇ ਚੌਵੀ ਜਨਮ ਮਨਾਇਆ, ਇਕੱਠੇ ਰਹੇ ਹੈ। ਸਵੇਰੇ ਔਰ ਮੁੰਡਾ ਕਹਿੰਦਾ ਮੈਂ ਨਾਲ ਰਾਜਪੁਰ ਚੱਲਾਂ, ਪਤਨ ਘੁੰਮਣ ਚੱਲਾਂਗੇ।
ਜਨਮ ਦਿਨ ਕਿਹਦਾ ਸੀਗਾ, ਯਾਰ ਦੋਸਤ ਨਹੀਂ ਉਹਦਾ ਆਪਣਾ?
ਮੇਰੇ ਨਹੀਂ, ਮੇਰੇ ਆਪਣੇ ਮੁੰਡੇ ਦਾ ਨਵਜੋਤ ਦਾ।
ਮੈਂ ਜੋ ਤੇ ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਕਿਹੜੇ ਬੰਦੇ ਆ ਕਿ ਤੁਹਾਨੂੰ ਹੈ ਪਛਾਣ, ਕੌਣ ਲੈ ਕੇ ਗਏ ਸੀ ਉਹਨੂੰ?
ਹਾਂਜੀ, ਇੱਕ ਮੁੰਡਾ ਉਹਨਾਂ ਨੇ ਫੜਿਆ ਵੀ ਸੀ ਰੇਲਵੇ ਪੁਲਿਸ ਵਾਲਿਆਂ ਨੇ। ਉਹਨੇ ਸਾਰਾ ਵਾਰਦਾਤ ਦੱਸੀ ਹੈ ਕਿ ਐਵੇਂ ਮੁੰਡੇ ਨੇ ਛੁਰੇ ਮਾਰੇ, ਅਸੀਂ ਦੋਨਾਂ ਨੇ ਲੜਨ 'ਤੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤਾਂ ਫੜੀਆਂ, ਪਰ ਪੁਲਿਸ ਵਾਲਿਆਂ ਨੇ ਛੱਡਤਾ, ਕਹਿੰਦੇ ਉਹ ਨਾਬਾਲਗ ਹੈ, ਆਪਾਂ ਉਹਨੂੰ ਕੋਰਟ 'ਚ ਗਵਾਹ ਬਣਾਵਾਂਗੇ।
ਉਹਦੇ ਯਾਰ ਦੋਸਤ ਨਹੀਂ ਮਾਰਿਆ ਉਹਨਾਂ ਨੇ?
ਉਹਦੇ ਯਾਰ ਦੋਸਤ ਨੇ, ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਆਪ।
ਕਾਰਨ ਕੀ ਹੈ, ਕਿਉਂ ਮਾਰੇ ਗਏ? ਨਸ਼ੇ ਦਾ ਕਰਦੇ ਸੀ ਜਾਂ ਕੀ ਹੈ? ਕਾਰਨ ਕੀ ਸੀਗਾ ਮਾਰਨ ਦਾ?
ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਸ਼ਾਇਦ ਉਹਦਾ ਮੋਬਾਈਲ ਸੀ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਬੜਾ ਐਪਲ ਦਾ, ਕੋਈ ਕਹਿੰਦਾ ਉਹਦੇ ਕਰਕੇ ਮਾਰਿਆ।
ਤੇ ਹੁਣ ਕੀ ਇਨਸਾਫ ਚਾਹੁੰਦੇ ਹੋ?
ਉਹ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਹਾ ਸੀ, ਜੇ ਤੂੰ ਕਿਸੇ ਨੂੰ ਬੋਲਿਆ ਮੈਂ ਤੈਨੂੰ ਵੀ ਮਾਰ ਦਾਂਗਾ।
ਹੁਣ ਕੀ ਇਨਸਾਫ ਮੰਗਦੇ ਹੋ?
ਇਹ ਕਿ ਮੇਰੇ ਬੱਚੇ ਨੂੰ ਬਸ ਪਤਾ ਲੱਗ ਜਾਏ ਮੇਰੇ ਬੱਚੇ ਨਾਲ ਹੋਇਆ ਕਿ ਇਨਸਾਫ ਹੀ ਮਿਲ ਜਾਏ, ਹੋਰ ਤਾਂ ਮੈਨੂੰ ਕੁਛ ਨਹੀਂ ਚਾਹੀਦਾ।
ਮਿਤੀ ਪੱਚੀ ਛੱਬੀ ਤਿੰਨ ਦੋ ਹਜ਼ਾਰ ਪੱਚੀ ਦੀ ਦਰਮਿਆਨੀ ਰਾਤ ਨੂੰ ਸਾਨੂੰ rajpura ਚੌਕੀ ਵਿੱਚ ਇੱਕ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ ਦੋ ਸੌ ਇਕਾਨਵੇਂ 'ਤੇ ਇੱਕ ਡੈੱਡ ਬੋਡੀ ਪਈ ਹੈ, ਜਿਸ 'ਤੇ ਸਾਡਾ ਏ ਐਸ ਆਈ ਸੁਖਵੰਤ ਸਿੰਘ ਮੌਕੇ 'ਤੇ ਕਾਰਵਾਈ ਕਰਨ ਗਿਆ ਸੀ। ਜਿਹੜਾ ਮ੍ਰਿਤਕ ਸੀ ਉਹਦੀ ਸ਼ਨਾਖਤ ਨਹੀਂ ਹੋ ਸਕੀ ਸੀ ਅਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬਾਡੀ ਮਿਲੀ ਸੀ ਅਤੇ ਉਹਦੇ ਛਾਤੀ ਵਗੈਰਾ 'ਤੇ ਕੋਈ ਜ਼ਖਮ ਜਿਹੇ ਸੀ। ਉਸ ਤੋਂ ਬਾਅਦ ਅਸੀਂ ਇਹਦੀ ਸ਼ਨਾਖਤ ਕਰਨ ਲਈ ਕਾਫੀ ਉਪਰਾਲੇ ਕੀਤੇ ਅਤੇ ਥਾਣਿਆਂ ਵਿੱਚ, ਹੋਰ ਕਲੋਨੀਆਂ ਵਿੱਚ, ਬਸਤੀਆਂ ਵਿੱਚ ਅਤੇ ਪੋਸਟਰ ਲਗਾਏ, ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ। ਫਿਰ ਤੀਹ ਤਰੀਕ ਨੂੰ ਹਰਜਿੰਦਰ ਸਿੰਘ ਸਾਨੂੰ ਮਿਲਿਆ ਸੀਗਾ। ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ ਚੌਵੀ ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਅਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਅਤੇ ਪਾਰਟੀ ਪੁਰਟੀ ਕੀਤੀ ਇਹਨਾਂ ਨੇ। ਅਤੇ ਪੱਚੀ ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਿਦੁਆਰ ਸਾਈਡ 'ਤੇ।
ਉਸ ਤੋਂ ਬਾਅਦ ਉਹਨੇ ਉਹਨੇ ਘਰਦਿਆਂ ਨੂੰ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਿਦੁਆਰ ਨਹੀਂ ਗਿਆ, ਮੈਂ ਵਾਪਸ ਆ ਰਿਹਾ, ਪਰ ਵਾਪਸ ਨਹੀਂ ਆਇਆ। ਅਤੇ ਉਸ ਦੀ ਇਹਨਾਂ ਨੇ ਤਲਾਸ਼ ਵਗੈਰਾ ਕੀਤੀ, ਜੋ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨਜੋਤ ਸਿੰਘ ਉਰਫ ਮੱਟੂ, ਉਹ ਇਸ ਨੂੰ ਮੋਬਾਇਲ ਫੋਨ ਇਹਦਾ ਮਤਲਬ ਸਨੈਚ ਕਰਨ, ਖੋਹਣ ਦੀ ਨੀਅਤ ਨਾਲ ਇਹਨੂੰ ਉਸਨੇ ਰੇਲਵੇ ਟਰੈਕ 'ਤੇ ਲਿਜਾ ਕੇ ਇਹਦਾ ਮਰਡਰ ਕੀਤਾ ਅਤੇ ਇਹਦਾ ਮੋਬਾਇਲ ਫੋਨ ਖੋਹ ਲਿਆ। ਜੋ ਅਮਨ ਵੱਲੋਂ ਜਿਹੜਾ ਮੋਬਾਇਲ ਫੋਨ ਖੋਹਿਆ ਗਿਆ ਸੀ, ਉਹ ਬਰਾਮਦ ਹੋ ਗਿਆ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਜੋ ਜੁਵੇਨਾਈਲ ਹੈ ਅਤੇ ਜਿਸ ਨੂੰ ਅੱਜ ਜੁਵੇਨਾਈਲ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਅਤੇ ਤਫਤੀਸ਼ ਕੀਤੀ ਜਾ ਰਹੀ ਹੈ।
ਫੋਨ ਕਿਹੜਾ ਸੀ? ਕਿੰਨੇ ਦੋਸ਼ੀ ਸੀਗੇ? ਕਿੰਨੀ ਕਿੰਨੀ ਉਮਰਾਂ ਨੇ ਇਹਨਾਂ ਦੀਆਂ?
ਦੋਸ਼ੀ ਇਹਦੇ ਵਿੱਚ ਇੱਕੋ ਹੀ ਹੈ ਜੁਵੇਨਾਈਲ ਅਤੇ ਉਮਰ ਉਹਦੀ ਹਜੇ ਸੋਲਾਂ ਸਾਲ ਤੋਂ ਘੱਟ ਹੈ।
ਹਮ, ਫੋਨ ਕਿਹੜਾ ਸੀ ਇਹਨਾਂ ਕੋਲ ਜਿਹੜਾ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਆਈਫੋਨ ਇਲੈਵਨ ਸੀ, ਆਈਫੋਨ ਇਲੈਵਨ।
ਕਿੰਨੇ ਬੰਦੇ ਇਨਵੋਲਵ ਸੀ? ਇਕੱਲਾ ਬੰਦਾ ਨੇ ਵਾਰਦਾਤ ਕੀਤੀ ਹੈ, ਕਿੰਨੇ ਨਾਲ ਇਹਨਾਂ ਹੋਰ ਸਾਥੀ ਵੀ ਸੀਗੇ?
ਇਹ ਜਿਹੜਾ ਇੱਕ ਜਿਸ ਬੰਦੇ ਨੇ ਇਹਨਾਂ ਦੇ ਵਾਰਸ, ਮ੍ਰਿਤਕ ਦੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ, ਉਸ ਨੂੰ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਹਜ਼ਾਰ ਰੁਪਏ ਦੇਵਾਂਗਾ ਅਤੇ ਥੋੜ੍ਹਾ ਕੰਮ ਜਾ ਕੇ ਆਉਣਾ। ਅਤੇ ਉੱਥੇ ਜਾ ਕੇ ਇਹਨੇ ਮਤਲਬ ਉਹਨੂੰ ਡਰਾਇਆ, ਬੱਚਾ ਸੀ ਚੌਦਾਂ ਸਾਲ ਦਾ, ਉਹਨੂੰ ਡਰਾ ਧਮਕਾ ਕੇ ਅਤੇ ਇਹਨੂੰ ਬੋਡੀ ਨੂੰ ਉਹਦੇ 'ਤੇ ਟਰੈਕ 'ਤੇ ਰਖਾ ਤਾ।
ਇੰਨਾ ਵੱਡਾ ਵਾਰਦਾਤ ਨੂੰ ਦੇਣਾ ਬੱਚਾ, ਕੀ ਤੁਹਾਨੂੰ ਲੱਗਦਾ ਕਿਸੇ ਕਿਸੇ ਹੋਰ ਟੀਮ ਨਾਲ, ਕਿਸੇ ਹੋਰ ਨਾਲ ਵੀ ਜੁੜਿਆ ਹੋ ਸਕਦਾ ਹੈ ਕਿ ਇੰਨੀ ਵੱਡੀ ਵਾਰਦਾਤ ਨੂੰ ਦੇਣਾ, ਇੱਕ ਮਰਡਰ ਕਰਨਾ, ਇੱਕ ਛੋਟੇ ਬੱਚੇ ਦੀ ਗੱਲ ਨਹੀਂ, ਇੰਨਾ ਦਿਮਾਗ ਸ਼ਾਤਿਰ ਹੋਣਾ, ਕਿਤੇ ਕੋਈ ਪਹਿਲਾਂ ਵੀ ਕੋਈ ਮਾਮਲਾ ਦਰਜ ਹੋਣੀ ਜਾਂ ਕੋਈ ਪਹਿਲਾਂ ਕੋਈ ਨਸ਼ੇ ਦਾ ਆਦੀ ਸੀਗਾ, ਕਿਵੇਂ?
ਹਾਂ, ਇਹਦੇ ਦੱਸਣ ਮੁਤਾਬਕ ਇਹ ਨਸ਼ਾ ਕਰਨ ਦਾ ਆਦੀ ਹੈ ਅਤੇ ਇਹਦੇ ਖਿਲਾਫ ਜਿਹੜੇ ਦਰਜ ਮੁਕੱਦਮਿਆਂ ਦੇ ਬਾਰੇ ਪਤਾ ਜੋਹੀ ਕੀਤੀ ਜਾਊਗੀ ਵੀ ਕਿਹੜੇ ਕਿਹੜੇ ਮੁਕੱਦਮੇ ਦਰਜ ਨੇ, ਕੀ ਇਹ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਰਤ ਸ਼ਰਾਰਤੀ ਦਿਮਾਗ ਨਾਲ ਤਾਂ ਨਹੀਂ ਜੁੜਿਆ, ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਮੇਨ ਤੁਸੀਂ ਕਹਿ ਰਹੇ ਹੋ ਕਾਰਨ ਮੋਬਾਈਲ ਦਾ ਸੀਗਾ, ਅਤੇ ਇਹ ਤੁਹਾਨੂੰ ਆਪਸੀ ਟਾਈ ਅਪ 'ਚ ਕਿਵੇਂ, ਕਿਤੇ ਸਕੂਲ ਵਿੱਚ ਪੜ੍ਹਦੇ ਸੀ ਜਾਂ ਕਿਸੇ ਅੱਗੇ ਯਾਰ ਯਾਰ ਦੋਸਤ ਤੋਂ ਮਿਲੇ ਸੀਗੇ?
ਇਹ ਅਸਲ 'ਚ ਪੇਸ਼ੀ ਸੀ ਇਹਦੀ ਪੱਚੀ ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ ਕਿਸੇ ਮੁਕੱਦਮੇ ਵਿੱਚ ਪੇਸ਼ੀ ਸੀ ਇਹਦੀ ਕੋਰਟ 'ਚ, ਉਦੋਂ ਪੇਸ਼ੀ ਭੁਗਤਣ ਆਇਆ ਸੀਗਾ।
ਕਿਹਦੀ?
ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ ਚੌਵੀ ਤਰੀਕ ਨੂੰ। ਚੌਵੀ ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ, ਮਰਨ ਵਾਲੇ ਦਾ, ਅਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ। ਪੇਸ਼ੀ ਭੁਗਤਣ ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ।
ਇਸ ਤੋਂ ਪਹਿਲੇ ਵੀ ਕਾਫੀ ਪਰਚੇ ਦਰਜ ਨੇ ਕਿ ਪੇਸ਼ੀ ਸੀ, ਪੇਸ਼ੀ ਦਾ ਮਤਲਬ ਕੋਈ ਪਰਚਾ ਹੋਵੇ?
ਹਾਂ, ਇਹਦੇ ਬਾਰੇ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ।
ਅਤੇ ਹੁਣ ਕਿੱਦਾਂ ਦੀ ਹੁਣ ਰਿਮਾਂਡ ਲਿੱਤਾ ਜਾ ਰਿਹਾ ਕਿ ਆਪਣੇ ਨੂੰ ਕੀ ਕੀਤਾ ਜਾ ਰਿਹਾ?
ਨਹੀਂ, ਜੁਵੀਨਾਈਲ ਹੈ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਅਗਲਾ ਹੁਕਮ ਹਾਸਲ ਕੀਤਾ ਜਾਵੇਗਾ।